ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ।
Bijli Aala channel ਦੇਖ ਰਹੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਸਵਾਗਤ ਹੈ। ਤੇ ਅੱਜ ਆਪਾਂ ਇੱਕ ਨਵਾਂ ਮੁੱਦਾ ਲੈ ਕੇ ਹਾਜ਼ਰ ਹੋਏ ਹਾਂ। ਤੇ ਜਿਹੜੇ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਅਸੀਂ ਨਿੱਤ ਨਵੀਂ ਬਿਜਲੀ ਬਾਰੇ ਜਾਣਕਾਰੀ ਲੈ ਕੇ ਆਉਂਦੇ ਹਾਂ, ਜਿਹਦੇ ਨਾਲ ਹਰੇਕ ਬੰਦੇ ਨੂੰ ਘਰੇ ਬੈਠੇ ਫ੍ਰੀ ਜਾਣਕਾਰੀ ਮਿਲ ਜਾਂਦੀ ਹੈ ਤੇ ਤੁਸੀਂ ਆਪਦੇ ਨੁਕਸਾਨ ਤੋਂ ਬਚ ਸਕਦੇ ਹੋ।
ਹਾਂਜੀ।
ਤੇ ਹੋਰ ਬਾਈ ਠੀਕ ਠਾਕ ਹੋ?
ਹਾਂ ਹਾਂ ਵਧੀਆ ਬਾਈ।
ਤੇ ਅੱਜ ਦਾ ਆਪਣਾ ਮੁੱਦਾ ਵੀ ਇਸੇ ਚੀਜ਼ ਦਾ ਹੀ ਹੈ। ਲੈ ਇਹ ਬਾਈ
ਅੱਜ ਨਾ ਬਾਈ ਇਹਦੇ ਬਾਰੇ ਦੱਸੋ ਯਾਰ, ਆਹ ਆਪਾਂ ਇੱਕ ਆਨਲਾਈਨ ਚੀਜ਼ ਮੰਗਾਈ ਹੈਗੀ
ਅੱਛਾ
ਅੱਛਾ ਬਾਈ,
ਤੇ ਇਹਦਾ ਤੁਸੀਂ ਰਿਵਿਊ ਕਰ ਲਓ।
ਅੱਛਾ, ਤੂੰ ਮੰਗਵਾਇਆ ਬਾਈ ਘਰ ਵਾਸਤੇ ਹੈ?
ਕਾਹਦੇ ਵਾਸਤੇ ਮੰਗਵਾਇਆ ਸੀ ਬਾਈ ਇਹ?
ਇਹ ਬਈ ਘਰੇ ਬੱਚਿਆਂ ਨੇ ਆਰਡਰ ਕਰਿਆ ਸੀਗਾ
ਅੱਛਾ,
ਅੱਛਾ,
ਤੇ ਵਿੱਚੋਂ ਹੁਣ ਤੁਸੀਂ ਆਪ ਇਹਨੂੰ ਖੋਲ ਕੇ ਦੇਖ ਲਓ ਵੀ ਕੀ ਨਿਕਲਿਆ।
ਨਹੀਂ ਨਹੀਂ, ਇਹ ਤੁਸੀਂ ਕਿੱਥੇ ਲਾਉਣਾ ਸੀਗਾ?
ਕਾਹਦੇ ਲਾਉਣ ਵਾਸਤੇ ਮੰਗਾਇਆ ਸੀ?
ਇਹ ਬਈ ਕਿਚਨ ਵਿੱਚ ਰੱਖਣ ਰੁੱਖਣ ਵਾਸਤੇ ਸੀਗਾ, ਮਤਲਬ ਹਵਾ ਹੁਵਾ ਲੈਣ ਵਾਸਤੇ।
ਕਿੰਨੇ ਪੈਸੇ ਦਾ ਮੰਗਾਇਆ ਬਾਈ?
ਇਹ ਬਈ ਬਾਰਾਂ ਸੌ ਰੁਪਏ ਦਾ।
ਅੱਛਾ, ਬਹੁਤ ਰੁਪਏ ਲਾਤੇ ਯਾਰ ਤੂੰ।
ਅੱਛਾ, ਇੰਨਾ ਮਹਿੰਗਾ। ਲਓ ਜੀ, ਚਲੋ ਅੱਜ ਦਾ ਆਪਣਾ ਜਿਹੜਾ ਵਿਸ਼ਾ ਹੈਗਾ ਉਹ ਇਹੀ ਇੱਕ ਛੋਟਾ ਜਿਹਾ ਕੂਲਰ ਹੈ ਤੇ ਇਹ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਹੈ ਵੀ ਪਤਾ ਨਹੀਂ ਕਿੰਨੀ ਕੁ ਠੰਡ ਕਰਦਾਗਾ, ਤੇ ਉਹ ਆਪਾਂ ਇਹਨੂੰ ਖੋਲ ਕੇ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਕੁਛ ਹੈ। ਚਲੋ ਬਾਈ ਖੋਲੋ ਇਹਨੂੰ।
ਇਹਦੇ ਬਾਰੇ ਨਾ ਬਾਈ ਥੋੜਾ ਜਿਹਾ ਜ਼ਿਆਦਾ ਬਾਹਲਾ ਹਊਆ ਬਣਾਇਆ ਪਿਆ ਦੁਕਾਨਾਂ ਵਾਲਿਆਂ ਨੇ, ਬਾਹਲਾ ਦੁਕਾਨਾਂ ਤੇ ਵੀ ਆਉਂਦਾ ਬਾਈ ਇਹ, ਵੀ ਬਾਹਲਾ ਚੱਲਿਆ ਪਿਆ ਕੰਮ ਪੂਰਾ, ਵੀ ਹਰੇਕ ਕਹਿੰਦਾ ਵੀ ਇਹ ਤਾਂ ਐ ਸਮਝ ਲਓ, ਕਹਿੰਦੇ ਵੀ ਸ਼ਿਮਲੇ ਬਣਾ ਦਿੰਦਾ।
ਅੱਛਾ, ਦੁਕਾਨਾਂ ਤੇ ਵੀ ਆਉਂਦਾ? ਅੱਛਾ ਅੱਛਾ, ਐਡੀ ਗੱਲਬਾਤ ਹੈ।
ਹਾਂ ਆ, ਮੈਂ ਤਾਂ ਹੁਣ ਖੋਲਿਆ, ਹੁਣ ਪਤਾ ਲੱਗਿਆ ਵੀਰ ਦੇ ਥੱਲੇ ਨਾ ਇਹਦੇ ਵਿੱਚ ਬਾਈ ਪਾਣੀ ਪੈ ਜਾਂਦਾ ਇੱਥੇ, ਪਾਣੀ ਪੈ ਕੇ ਵੀ ਬਰਫ਼ ਪੈ ਜਾਂਦੀ ਹੈ ਕਹਿੰਦੇ।
ਅੱਛਾ, ਵੀ ਕੁੱਲੂ ਮਨਾਲੀ ਤਾਂ ਖੁੱਲਾ ਫਿਰਦਾ। ਠੀਕ ਆ ਬਾਈ।
ਕਹਿੰਦੇ ਵੀ ਇਹ ਤਾਂ ਐ ਮੰਨੋ ਵੀ ਜਦੋਂ ਲਾਤਾ ਤੇ ਬੰਦੇ ਨੂੰ ਕਹਿੰਦੇ ਬਸ ਐਂ ਕਹੋ ਵੀ ਸੌਂ ਜਾ, ਬਸ ਸਿਰੇ ਹੈ ਕੰਮ, ਵੀ ਤੂੰ ਤਾਂ ਸ਼ਿਮਲੇ ਹੀ ਫਿਰਦਾ।
ਅੱਛਾ ਅੱਛਾ ਯਾਰ,
ਵੀ ਇਹ ਕਹਿੰਦੇ ਟੈਂਪਰੇਚਰ ਬਹੁਤ ਘਟਾ ਦਿੰਦਾ ਇਹ ਦੁਕਾਨਾਂ ਤੇ ਬਾਈ। ਚਲੋ ਬਾਈ ਨੇ ਤਾਂ ਮੈਨੂੰ ਤਾਂ ਪਤਾ ਨਹੀਂ ਇਹ ਬਾਰਾਂ ਸੌ ਸਾਢੇ ਬਾਰਾਂ ਸੌ ਕਿੰਨੇ ਦਾ, ਬਾਰਾਂ ਸੌ ਦਾ ਕਿਹੜੇ ਰੇਟ ਮੰਗਾਇਆ? ਤੁਸੀਂ ਆਨਲਾਈਨ ਮੰਗਾਇਆ ਬਾਈ?
ਹਾਂ ਹਾਂ,
ਹਾਂ ਬਈ ਆਨਲਾਈਨ।
ਇਹ ਬਾਈ ਨੇ ਮੰਗਾਇਆ ਆਨਲਾਈਨ। ਇਹ ਬਾਈ ਦੁਕਾਨਾਂ ਤੋਂ ਵੀ ਆਪਾਂ ਨੂੰ ਮਿਲ ਜਾਂਦਾ ਸਾਢੇ ਛੇ ਸੱਤ ਸੌ ਦਾ, ਅਲੱਗ-ਅਲੱਗ ਰੇਟ ਹੈ ਇਹਦੇ, ਹੋ ਸਕਦਾ ਮਾੜਾ ਮੋਟਾ ਇਹਦੇ 'ਚ ਕੋਈ ਫਰਕ ਹੋਵੇ।
ਅੱਛਾ ਅੱਛਾ, ਠੀਕ ਆ ਬਾਈ। ਇਹ ਤਰਿਆ ਮੈਨੂੰ ਲੱਗਦਾ ਆਹ ਜਿਹੜਾ ਇਹਦਾ ਢੱਕਣ ਜਿਹਾ ਇਹ ਤਾਹਾਂ ਨੂੰ ਕਰਕੇ ਧਰਿਆ ਜਾਂਦਾ ਹਨਾ, ਪਾਣੀ ਪੈਂਦਾ ਨਾ।
ਤੇ ਆਪਾਂ ਪਹਿਲਾਂ ਤਾਂ ਇਹਨੂੰ, ਹਾਂ ਬਾਈ ਇਹ ਐਂ ਲੱਗਦਾ,
ਨਹੀਂ ਨਹੀਂ, ਮੈਨੂੰ ਲੱਗਦਾ ਇਹ ਉੱਪਰ ਨੂੰ ਆਊਗਾ।
ਇੱਕ ਮਿੰਟ ਆਪਾਂ ਉਹ ਕਰਕੇ ਇਹਨੂੰ ਪ੍ਰੋਪਰ ਚੈੱਕ ਕਰਕੇ, ਆਹ ਹੈਂਡਲ ਆ ਗਿਆ ਜੀ, ਐਂ ਲੱਗੂ ਜੀ ਇਹ, ਇਸ ਤਰ੍ਹਾਂ ਲੱਗਦਾ ਇਹ, ਇਸ ਤਰ੍ਹਾਂ ਜਿਵੇਂ ਤੁਸੀਂ ਦੇਖ ਰਹੇ ਹੋ।
ਹਾਂ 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 ਹਾਂ, ਤਾਂ ਹੈਂਡਲ ਦਿੱਤਾ ਹੋਇਆ ਨਾ ਇਹ ਫੜਨ ਨੂੰ, ਐਂ ਧਰਿਆ ਜਾਊਗਾ ਇਹ। ਹਾਂ ਠੀਕ ਹੈ ਵੀਰੇ,
ਇੱਥੇ ਇਹਦੇ ਆਹ ਢੱਕਣ ਖੋਲ ਕੇ ਇੱਥੇ ਪੈਂਦਾ ਪਾਣੀ ਇਹ 'ਚ, ਹਾਂ ਪਾਣੀ ਪੈ ਕੇ ਇੱਥੇ ਉਹ ਕਹਿੰਦੇ ਵੀ ਤੁਸੀਂ ਬਰਫ਼ ਪਾ ਲਓ ਤਾਂ ਵੀ ਕਹਿੰਦੇ ਜਮਾਂ ਸਿਰਾ ਗੱਲਬਾਤ ਹੋ ਜਾਂਦੀ ਹੈ।
ਵਿੱਚ ਬਰਫ਼ ਪੈ ਜਾਂਦੀ ਹੈ। ਅੱਛਾ
ਪੂਰਾ ਬਾਈ ਟ੍ਰੈਂਡਿੰਗ 'ਚ ਚੱਲ ਰਿਹਾ ਇਹ ਇਸ ਵਕਤ।
ਅੱਛਾ, ਹਾਂ ਇਹ ਬਾਈ ਨੇ ਵੀ ਕੋਈ ਵੀਡੀਓ ਵੀਡੀਓ ਦੇਖ ਕੇ ਮੰਗਵਾਇਆ ਹੋਊਗਾ।
ਹਾਂ ਪਰ ਆਪਾਂ ਤੁਹਾਨੂੰ, ਹਾਂ ਇਹਨੇ ਦੇਖਿਆ ਹੋਣਾ ਆਪਾਂ, ਚਲੋ ਇਹਦੇ ਨਾਲ ਜਿਹੜਾ ਅਡਾਪਟਰ ਲੱਗਦਾ ਆਪਣੇ ਕੋਲੇ ਆ ਹੋਰ ਹੈਗਾ ਮੋਬਾਈਲ ਵਾਲਾ, ਆਪਾਂ ਪੰਜ ਕੰਪੇਅਰ ਦਾ ਕਹਿੰਦੇ ਨੇ ਜਿਹਨੂੰ ਹਨਾ, ਪੰਜ ਵੋਲਟ ਵਾਲਾ ਉਹ ਲੱਗਦਾਗਾ।
ਹਾਂ, ਇਹਨੂੰ ਤਾਂ ਹੋਊਗਾ ਵੀ ਮੋਬਾਈਲ ਵਾਲਾ ਪੰਜ ਵੋਲਟ ਵਾਲਾ। ਹਾਂ ਹਾਂ,
ਆਪਾਂ ਉਹ ਲਾ ਕੇ ਇਹਨੂੰ ਆਪਾਂ ਤੁਹਾਨੂੰ ਪਹਿਲਾਂ ਚਲਾ ਹੀ ਦਿੰਦੇ ਹਾਂ ਹਨਾ ਵੀ ਕਿੰਨੀ ਕੁ ਹਵਾ ਹੁਵਾ ਮਾਰਦਾ, ਆਪਾਂ ਚੈੱਕ ਤਾਂ ਕਰ ਲਈਏ ਬਾਈ ਕਿਵੇਂ ਵੀ ਬਾਈ ਨੇ ਜਮਾਂ ਹੀ ਬੇਫਿੱਟ ਕਰਤਾ ਕੰਮ।
ਆ ਮੋਬਾਈਲ ਜਾਂ ਉੱਡ ਜੇ ਆਪਣਾ, ਮੋਬਾਈਲ ਜਾਂ ਉੱਡ ਜੇ।
ਮੋਬਾਈਲ ਜਾਂ ਦੇਖੀ ਜਾਊ ਫਿਰ।
ਇੱਕ ਤੇ ਐਂ ਤਾਂ ਬਾਈ ਸਪੀਡ ਵੀ ਦਿੱਤੀ ਆ ਉਹਨਾਂ ਨੇ।
ਅੱਛਾ,
ਆਹ ਦੇਖੋ ਤਿੰਨ ਨੰਬਰ ਤੱਕ ਚੱਲਦਾ ਹੁਣ ਇਹ ਫੁੱਲ ਤੇ ਆ ਬਾਈ।
ਇਧਰ ਬਾਈ ਮੈਨੂੰ ਮਾੜੀ ਜੀ ਹਵਾ ਜੀ ਦਿਓਗੇ?
ਲਓ ਜੀ ਸਿੱਧਾ ਕਰਦਾ ਇੱਕ ਮਿੰਟ। ਆਹ ਹੁਣ ਚੱਲੀ ਜਾਂਦਾ ਬਾਈ ਇਹ, ਤੇ ਆਪਾਂ ਮੰਨ ਕੇ ਚੱਲੋ ਵੀ ਹਵਾ ਇਹਦੀ, ਆਹ ਦੇਖੋ ਬਾਈ ਬਹੁਤ ਹਵਾ ਯਾਰ, ਸਿਰਾ ਗੱਲਬਾਤ ਆ ਹਨਾ।
ਅੱਛਾ ਠੀਕ ਆ। ਹਾਂ, ਐਂ ਕਰ ਬਾਈ, ਇਹਨੂੰ ਵਿੱਚ ਪਾ ਦੇ ਟਾਹਣੀ ਨੂੰ, ਫੇਰ ਮੈਨੂੰ ਲੱਗਦਾ ਜ਼ਿਆਦਾ ਹਵਾ ਆਊਗੀ।
ਹਾਂ ਇਹਦੇ ਮੂਹਰੇ ਆਪਾਂ ਕੋਈ ਚੀਜ਼ ਹੋਰ ਕਰਕੇ ਦੇਖ ਲੈਂਦੇ ਯਾਰ, ਕੋਈ ਰੁਮਾਲ ਰਮੂਲ ਮਾੜਾ ਮੋਟਾ ਤਾਂ ਕੁਛ ਤਾਂ ਕਰਦੇ ਹੀ ਹੋਊ, ਤਾਂ ਪੈਸੇ ਲੈਤੇ ਉਹਨਾਂ ਨੇ।
ਹਾਂ
ਆਹ ਦੇਖੋ ਇੰਨੀ ਕੁ ਹਵਾ ਤਾਂ ਹੈਗੀ ਆ ਬਾਈ, ਦੇਖੋ ਫੁੱਲ ਤੇ ਆ ਹੁਣ ਇਹ ਤਿੰਨ ਸਪੀਡਾਂ ਦਿੱਤੀਆਂ ਇਹਦੇ।
ਠੀਕ ਆ ਬਈ।
ਚਲੋ ਇਹਦੇ ਬਾਰੇ ਤੁਹਾਨੂੰ ਆਪਾਂ ਹੁਣ ਡੀਪਲੀ ਦੱਸਦੇ ਇਹਦੇ ਚ ਕੀ ਚੱਕਰ ਹੈ।
ਤੇ ਇਹਦੇ ਵਿੱਚ ਮੈਨੂੰ ਲੱਗਦਾ ਬਾਈ ਲਾਈਟਾਂ ਲੂਟਾਂ ਵੀ ਜਗਦੀਆਂ ਹੋਣਗੀਆਂ, ਲਾਈਟ ਜੀ ਦਾ ਵੀ ਦਿੱਤਾ ਹੋਇਆ ਮਾੜਾ ਜਿਹਾ ਦੱਬਿਓ ਇਹਨੂੰ,
ਹਾਂ ਮਾੜਾ ਮੋਟਾ ਹੈਗਾ ਇਹਦੇ ਚ, ਬੱਲਮ ਬੁੱਲਮ ਜੇ ਚੱਲਦੇ ਹੋਣਗੇ।
ਉਹ ਮੈਨੂੰ ਲੱਗਦਾ ਪਾਣੀ ਜੇ ਚ ਜਗਦਾ ਹੋਊ ਹਨਾ ਕੁਛ।
ਹਾਂ ਇੱਥੇ ਜਗਦਾ ਹੋਊ ਮਾੜਾ ਮੋਟਾ।
ਹਾਂ, ਲਾਈਟਾਂ ਜੀਆਂ ਮਾੜੀਆਂ ਮੋਟੀਆਂ। ਚਲੋ
ਇਹਦੇ ਬਾਰੇ ਆਏ ਆ ਬਾਈ, ਇਹਦਾ ਦੇਖੋ ਪਹਿਲਾਂ ਤਾਂ ਤੁਸੀਂ ਲੈਣ ਵੇਲੇ ਤੁਸੀਂ ਐ ਸੋਚੋ ਵੀ ਇਹਦਾ ਜਿਹੜਾ ਅਡਾਪਟਰ ਹੈ,
ਉਹ ਮੋਬਾਈਲ ਵਾਲਾ ਅਡਾਪਟਰ ਹੈ ਨਾ, ਡੀਸੀ ਅਡਾਪਟਰ ਹੈਗਾ ਪੰਜ ਵੋਲਟ ਦਾ,
ਮੋਬਾਈਲ ਵਾਲਾ ਅਡਾਪਟਰ ਹੈ ਪੰਜ, ਹਾਂ ਪੰਜ ਐਂਪੀਅਰ ਦਾ। ਤੁਸੀਂ ਆਪਾਂ ਹਿਸਾਬ ਲਾਓ ਵੀ ਜਦੋਂ ਆਪਾਂ ਇੰਨੇ ਟੈਂਪਰੇਚਰ ਦੇ ਵਿੱਚ ਜਿਹੜੀਆਂ ਏਸੀ ਚੀਜ਼ਾਂ ਸਿੱਧੀਆਂ ਚੱਲਦੀਆਂ ਨੇ, ਪੱਖੇ ਹੋ ਗਏ ਆਪਣੇ ਦੋ ਸੌ ਵੀਹ ਪੱਚੀ ਵੋਲਟ ਤੇ ਹਨਾ, ਉਹ ਆਪਾਂ ਨੂੰ ਮਤਲਬ ਕਿ ਸਹੀ ਨਹੀਂ ਹਵਾ ਦਿੰਦੀਆਂ, ਆਪਾਂ ਨੂੰ ਰਾਹਤ ਨਹੀਂ ਦਿੰਦੀਆਂ।
ਦੋ ਸੌ ਵੀਹ ਵੋਲਟ ਤੇ। ਬਿਲਕੁਲ ਰਾਹਤ ਨਹੀਂ ਦਿੰਦੀਆਂ। ਹਾਂ,
ਇਹ ਆਪਾਂ ਨੂੰ ਬਈ ਪੰਜ ਐਂਪੀਅਰ ਵਾਲਾ ਜਿਹਨੂੰ ਕਹਿੰਦੇ ਕਿ ਪੰਜ ਵੋਲਟ ਵਾਲਾ, ਇਹ ਬਈ ਆਪਾਂ ਨੂੰ ਕਿੰਨਾ ਕੁ ਠੰਡਾ ਕਰ ਦੂ, ਕੀ ਕਰ ਦੂ।
ਪੰਜ ਵੋਲਟ ਤੇ ਚੱਲਣ ਵਾਲਾ ਕਿੱਥੋਂ? ਹਾਂ ਬਿਲਕੁਲ ਬਿਲਕੁਲ।
ਤੇ ਰਹੀ ਗੱਲ ਪੈਸਿਆਂ ਦੀ, ਹੁਣ ਇਹ ਬਾਈ ਕਹਿੰਦਾ ਮੈਂ ਬਾਰਾਂ ਸੌ ਦਾ ਮੰਗਾਇਆ ਹਨਾ, ਤੇ ਬਾਰਾਂ ਸੌ ਰੁਪਿਆ ਵੀ ਬਹੁਤ ਹੁੰਦਾ।
ਬਾਰਾਂ ਸੌ ਬਾਈ ਬਹੁਤ ਹੁੰਦਾ।
ਹੁਣ ਆਪਾਂ ਜੇ ਚਾਰ ਪੰਜ ਸੌ ਰੁਪਿਆ ਹੋਰ ਪਾ ਕੇ ਆਪਾਂ ਨੂੰ ਸਟੈਂਡਿੰਗ ਵਧੀਆ ਪੱਖਾ ਆ ਜਾਂਦਾ ਅਠਾਰਾਂ ਸੌ ਦਾ ਲਗਭਗ। ਜੇ ਆਪਾਂ ਹਾਂ ਚੱਕਵਾਂ ਬਾਈ ਸਟੈਂਡਿੰਗ ਪੱਖਾ,
ਅ ਬਾਲ ਫੈਨ ਚੱਕਮਾ ਨਾ। ਸੱਚ ਬਾਈ ਮੇਰੀ ਗੱਲ ਸੁਣ, ਆਪਣਾ ਜਿਹੜੀ ਉਹ ਪੱਖੀ ਹੁੰਦੀ ਹੈਗੀ ਸੱਤ ਅੱਠ ਸੌ ਦੀ ਤਾਂ ਪੱਖੀ ਆ ਜਾਂਦੀ ਹੈਗੀ,
ਹਾਂ ਜਿਹਨੂੰ ਏ ਪੀ ਕਹਿੰਦੇ ਆ, ਉਹ ਬਾਈ ਸਾਢੇ ਸੱਤ ਸੌ ਰੁਪਏ ਦੀ ਆ ਜਾਂਦੀ ਆ ਕਿਚਨ ਦੇ ਵਿੱਚ ਲਾਉਣ ਵਾਸਤੇ।
ਤੇ ਫਿਰ ਉਹ ਇਦੋਂ ਵਧੀਆ ਹੀ ਆ ਬਾਈ।
ਮੈਂ ਉਹੀ ਤੁਹਾਨੂੰ ਦੱਸਦਾ ਬਾਈ ਵੀ ਇਹ ਚੀਜ਼ਾਂ ਵਾਸਤੇ ਆਪਾਂ ਨਾ ਕਈ ਵਾਰੀ ਜਿਵੇਂ ਹੁਣ ਬਾਈ ਨੇ ਚੱਲ ਵੀਡੀਓ ਦੇਖੀ ਹੋਣੀ ਆ ਮੋਬਾਈਲ ਤੇ, ਜਵਾਕਾਂ ਨੇ ਆਰਡਰ ਪਾਤਾ ਵੀ ਆਪਾਂ ਪੂਰਾ ਇਹਦੇ ਬਾਰੇ ਜਾਣਕਾਰੀ ਨਹੀਂ ਲੈਂਦੇ, ਰਿਵਿਊ ਨਹੀਂ ਲੈਂਦੇ ਵੀ ਕੀ ਗੱਲਬਾਤ ਹੈ।
ਬਿਲਕੁਲ ਹਾਂ, ਦੇਖੋ ਦੇਖ। ਬਿਲਕੁਲ
ਵੇਚਣ ਵਾਲੇ ਨੇ ਤਾਂ ਬਾਈ ਦੇ ਆਪ ਦੀ ਚੀਜ਼ ਬਣਾ ਕੇ ਵੇਚਣੀ ਹੈ, ਹੁਣ ਤਾਂ ਰੁਪਈਏ ਲੈਣੇ ਆ।
ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ ਜੀ।
ਹੁਣ ਤੁਸੀਂ ਇਹਦੇ ਬਾਰਾਂ ਸੌ ਰੁਪਈਆ ਲਾਤਾ, ਪਲਾਸਟਿਕ ਦੀ ਚੀਜ਼ ਆ ਇਹ, ਥੱਲੇ ਡਿੱਗ ਪਿਆ ਤਾਂ ਖਿੰਡ ਜੂ, ਇਹਦੀ ਕੋਈ ਰਿਪੇਅਰ ਨਹੀਂ ਹੁੰਦੀ ਦੁਬਾਰੇ, ਕੋਈ ਇਹਦੀ ਗਾਰੰਟੀ ਵਾਰੰਟੀ ਨਹੀਂ।
ਹਾਂ ਹਾਂ ਬਿਲਕੁਲ। ਬਾਕੀ ਕਿੰਨਾ ਕੁ ਇਹਦੇ ਵਿੱਚ ਪਾਣੀ ਪੈ ਜੂ? ਇੱਕ ਗਲਾਸ ਪਾਣੀ ਨਹੀਂ ਪੈਂਦਾ।
ਹਾਂ ਕਿੰਨਾ ਕੁ ਮਾਜਨਾ ਇਹਦੇ 'ਚ, ਇੱਕ ਗਲਾਸ ਪਾਣੀ ਪਊ ਹਨਾ।
ਹਾਂ, ਬਾਰਾਂ ਸੌ ਰੁਪਏ ਦਾ ਤਾਂ ਬਾਈ ਤਾਂ ਛੱਤ ਤੇ ਪੱਖਾ ਲਾ ਲੈਂਦਾ ਅਗਲਾ।
ਮੈਂ ਉਹੀ ਤੁਹਾਨੂੰ ਦੱਸਦਾ ਨਾ ਵੀ ਬਾਰਾਂ ਸੌ ਰੁਪਈਏ ਦਾ ਚੱਲ ਜੇ ਤੁਸੀਂ ਵਧੀਆ ਪੱਖਾ ਲਾਉਣਾ ਹੈ, ਬਾਰਾਂ ਸੌ ਦੇ ਵਿੱਚ ਦੋ ਤਿੰਨ ਸੌ ਰੁਪਈਆ ਹੋਰ ਪਾ ਕੇ ਪੰਦਰਾਂ ਸੌ ਦਾ ਵਧੀਆ ਪੱਖਾ ਆ ਜਾਂਦਾ ਸੱਤ ਵਾਲਾ।
ਹਾਂ ਬਿਲਕੁਲ।
ਉਹਦੀ ਇੱਕ ਸਾਲ ਦੀ ਗਾਰੰਟੀ ਵੀ ਹੋਊ, ਥੱਲੇ ਦੋ ਮੰਜੇ ਵੀ ਰਹਿਣਗੇ, ਬੰਦੇ ਹਵਾ ਵੀ ਲੈਣਗੇ ਹਨਾ।
ਹਾਂ ਬਿਲਕੁਲ।
ਇਹਦਾ ਕੋਈ ਫਾਇਦਾ ਨਹੀਂ ਵੀਰੇ, ਇਹ ਚੱਕਰਾਂ 'ਚ ਤੁਸੀਂ ਨਾ ਪਾਓ ਐਵੇਂ ਪੈਸੇ, ਹਾਂ ਪੈਸੇ ਬਰਬਾਦ ਨਾ ਕਰੋ ਮੇਰਾ ਵੀਰ।
ਭੇਡ ਚਾਲ ਆ ਕੁੱਲ ਮਿਲਾ ਕੇ।
ਤੁਸੀਂ ਕਿਸੇ ਦੀ ਜ਼ਰੂਰੀ ਤਾਂ ਨਹੀਂ ਤੁਸੀਂ ਸਾਡੀ ਰਾਏ ਲੈਣੀ ਹੈ, ਕਿਸੇ ਮਿਸਤਰੀ ਦੀ ਹੋਰ ਰਾਏ ਲੈ ਲਓ ਯਾਰ, ਉਹ ਤੋਂ ਪੁੱਛ ਲਓ ਵੀ ਬਾਈ ਆਹ ਚੀਜ਼ ਅਸੀਂ ਲਿਆਉਣੀ, ਆਪਾਂ ਨੂੰ ਫਾਇਦਾ ਹੈਗਾ।
ਹੂੰ ਹੂੰ
ਆਪਾਂ ਆਨਲਾਈਨ ਆਪਾਂ ਅਕਸਰ ਨਾ ਦੇਖ ਕੇ ਉਹਨਾਂ ਦੀ ਸ਼ੋਅ ਦੇਖ ਲੈਂਦੇ ਆਪਾਂ।
ਹਾਂ, ਆਪਾਂ ਨਾ YouTube ਤੇ ਡਿਪੈਂਡ ਰਹਿ ਜਾਂਦੇ ਆ ਵੀ ਯਾਰ YouTube ਤੇ ਦਿਖਾਇਆ ਹੈਗਾ ਵੀ ਇਹਦਾ ਪਤਾ ਨਹੀਂ ਕਿੰਨੀ ਕੁ ਉਹ ਯਾਰ ਪੇਡ ਪ੍ਰਮੋਸ਼ਨਾਂ ਹੁੰਦੀਆਂ ਗੀਆਂ ਹਨਾ।
ਹਾਂ ਬਾਈ, ਹਾਂ ਬਾਈ, ਨਾਲੇ
ਜਦੋਂ ਅਗਲੇ ਨੇ ਕਹਾ ਕੰਪਨੀ ਤੋਂ ਪੈਸੇ ਲੈਤੇ ਹੋਇਆ, ਉਹ ਤਾਂ ਕਹੂਗਾ ਬਈ ਇਹਨੇ ਤਾਂ ਸ਼ਿਮਲਾ ਬਣਾਤਾ, ਕਹਿੰਦੇ ਵੀ ਐ।
ਬਾਈ ਆਪਾਂ ਚਮਕ ਚਮਕ ਦਮਕ ਦੇਖ ਲੈਂਦੇ ਆ, ਡੱਬਾ ਦੇਖ ਲਿਆ, ਉੱਤੇ ਫੋਟੋ ਲਾਤੀ ਆ, ਦੇਖੋ ਤੁਸੀਂ ਕਿੰਨੀ ਵਧੀਆ ਪੈਕਿੰਗ ਵਗੈਰਾ ਕੀਤੀ ਵੀ ਆ ਹਨਾ।
ਹਾਂ ਹਾਂ ਬਈ
ਉਹਨਾਂ ਨੇ ਆਪਦਾ ਪੂਰਾ ਐਂ ਸਿਰਾ ਗੱਲਬਾਤ ਕਰਤੀ ਆ, ਦੇਖੋ ਵੀ ਬੰਦਾ ਸੁੱਤਾ ਬਹਿਣ ਦਾ ਸਮਾਤ ਆ।
ਬਿਲਕੁਲ। ਹਾਂ
ਤੇ ਬਾਈ ਯਾਰ ਤੁਸੀਂ ਇੰਨੇ ਟੈਂਪਰੇਚਰ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਜੇ ਇਹਨੂੰ ਸਾਰਾ ਦਿਨ ਊਂ ਚਲਾਤਾ, ਇਹ ਊਂ ਧੂੰਆਂ ਨਿਕਲ ਜੂ ਇਹਦਾ ਬਾਈ। ਹੈਂ, ਪਹਿਲੀ ਗੱਲ ਤਾਂ ਫਿਰ
ਬਾਈ ਮੈਂ ਪਹਿਲੀ ਗੱਲ ਤਾਂ ਇਹ ਚੱਲਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਚੱਲਦਾ ਜਾਂ ਨਾ ਚੱਲਦਾ।
ਹਾਂ ਉਹੀ ਤਾਂ ਗੱਲ ਹੈ। ਹੁਣ ਇਹ ਤੁਸੀਂ ਇਹ ਅਸੀਂ ਪਹਿਲਾਂ ਦੇਖ ਕੇ ਹਟੇ ਆਪਣਾ, ਆਪਾਂ ਚੈੱਕ ਵੀ ਕੀਤੇ ਸੀ ਮੈਨੂੰ ਲੱਗਦਾ ਇਹ ਵੀਡੀਓ ਦੇ ਵਿੱਚ ਰੇਟ ਇਹਨਾਂ ਦਾ, ਇਹਦਾ ਤਾਂ ਬਾਰਾਂ ਸੌ ਆ, ਬਾਈ ਬਾਈ ਸੌ ਤੱਕ ਵੀ ਪਏ ਆ ਸ਼ਾਇਦ ਹਨਾ, ਦੇਖਿਆ ਅਸੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹਦੇ ਚ ਵੀ ਕੀ ਫਰਕ ਹੋਊ, ਚੱਲਦਾ ਤਾਂ ਉਹ ਵੀ ਇਸੇ ਅਡਾਪਟਰ ਤੇ ਹੀ ਹੈਗਾ, ਡੀਸੀ ਫੈਨ ਹੈਗਾ ਉਹਦੇ ਵਿੱਚ ਵੀ ਲੱਗਿਆ ਹੋਇਆ ਹੈਗਾ।
ਹਾਂ ਚੱਲੂ ਦਾ ਬਾਈ ਦੇਖ ਇਸ ਇਸੇ ਇਸੇ ਕਰੰਟ ਤੋਂ ਹੀ ਬਈ ਉਗਨੇ ਚੱਲਣਾਗਾ।
ਬਿਲਕੁਲ।
ਇਸ ਕਰਕੇ ਤੁਹਾਨੂੰ ਦੁਬਾਰੇ ਫੇਰ ਕਹਿੰਦੇ ਆ ਵੀ ਮੇਰਾ ਬਾਈ ਇਹ ਚੀਜ਼ਾਂ ਤੋਂ ਬਚੋ। ਇਹ ਉਹਨਾਂ ਨੇ ਸਿਰਫ ਇੱਕ ਹਊਆ ਬਣਾਇਆ ਹੁੰਦਾ, ਜਿਵੇਂ ਹੁਣ ਆਪਾਂ ਵੀਡੀਓ ਦੇਖਦੇ ਹਾਂ ਅਕਸਰ ਹਨਾ ਵੀ ਬਹੁਤ ਚੱਲਦੀਆਂ ਨੇ, ਉਹ ਕਿਹੜੀਆਂ ਨੇ ਵੀ ਸਾਡੇ ਕੋਲੇ ਪੁਰਾਣਾ ਕੂਲਰ ਲਿਆਓ, ਤੁਸੀਂ ਦੇਖੀ ਹੋਣੀਆਂ ਵੀ ਤੁਸੀਂ ਪੁਰਾਣਾ ਕੂਲਰ ਲਿਆਓ, ਤੁਹਾਡਾ ਪੁਰਾਣਾ ਕੂਲਰ ਅਸੀਂ ਦਸ ਹਜ਼ਾਰ ਦਾ ਕੱਟ ਕੇ ਜਾਂ ਸੌਰੀ ਪੰਜ ਦਾ ਕੱਟ ਕੇ ਉੱਥੋਂ ਪੰਜ ਲੈ ਕੇ ਤੁਹਾਨੂੰ ਨਵਾਂ ਕੂਲਰ ਦੇ ਦਿਆਂਗੇ।
ਹੂੰ ਹੂੰ, ਬਿਲਕੁਲ ਬਿਲਕੁਲ। ਪੰਜ ਹਜ਼ਾਰ ਦਾ। ਹਾਂ ਹਾਂ,
ਉਹਦੇ ਵਿੱਚ ਦੇਖ ਇੰਨੀ ਬਈ ਦੁਨੀਆ ਕੋਈ ਦੇਣ ਵਾਲਾ ਕੰਮ ਨਾਲ ਨਹੀਂ, ਹਰੇਕ ਕੋਲੇ ਦੋ ਰੁਪਏ ਹਰੇਕ ਨੇ ਬਣਾਉਣੇ ਆ।
ਬਿਲਕੁਲ
ਇਹ ਲੁੱਟਣ ਦਾ ਸਾਰਾ ਸਾਧਨ ਬਣਿਆ ਹੋਇਆ।
ਬਿਲਕੁਲ ਜੀ।
ਤੁਸੀਂ ਪਹਿਲਾਂ ਜਾ ਕੇ ਉਹਦਾ ਰੇਟ ਤਾਂ ਪੁੱਛ ਲਓ ਯਾਰ, ਜਿਹੜਾ ਕੂਲਰ ਤੁਹਾਨੂੰ ਉਹ ਦਸ ਦਾ ਦੇ ਰਿਹਾ ਹੈ, ਬਾਕੀ ਵੀ ਉਹ ਦਸ ਹਜ਼ਾਰ ਦਾ ਹੋਰ ਦੁਕਾਨ ਤੋਂ ਮਿਲਦਾ, ਜਾਂ ਉਹਦੇ ਵਿੱਚ ਜਿਹੜੀ ਮੋਟਰ ਲੱਗੀ ਹੈ ਵੀ ਉਹ ਮੋਟਰ ਤਾਂਬੇ ਦੀ ਹੈ, ਉਹ ਐਲੂਮੀਨੀਅਮ ਦੀ ਹੈ, ਉਹਦੇ ਬੈਰਿੰਗ ਹੈ ਜਾਂ ਬੁਸ਼ ਹੈ, ਉਹਦੇ ਜਿਹੜੀ ਬਾਡੀ ਲੱਗੀ ਹੈ ਰਬੜ ਦੀ, ਉਹਦੇ ਕਿੰਨੀ ਕੁ ਇਨਵੈਸਟਮੈਂਟ ਹੈ, ਕਿੰਨਾ ਕੁ ਮਾਰਜਨ ਆ ਉਹਦਾ, ਤੁਸੀਂ ਉਹਨੂੰ ਧੁੱਪੇ ਧਰ ਲਿਆ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ, ਹੂੰ ਹੂੰ, ਬਿਲਕੁਲ। ਹੁਣ ਬਈ ਹਾਂ ਚਲੋ ਉਹ ਤਾਂ ਪੱਖੇ ਵਾਲੀ ਮੋਟਰ ਤਾਂ ਆ ਗਈ ਹਨਾ, ਮੇਨ ਫੈਕਟਰ ਹੈਗਾ ਉਹ ਤਾਂ ਇੱਕ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਜਿਹੜੀ ਇੱਕ ਪਾਣੀ ਚੱਕਣ ਵਾਲੀ ਮੋਟਰ ਹੁੰਦੀ ਆ, ਟੁੱਲੂ ਪੰਪ ਕਹਿੰਦੇ ਆ ਕੂਲਰ ਵਾਲਾ ਹਨਾ, ਸਮਰਸੀਬਲ ਕਹਿ ਦਿੰਦੇ ਆ, ਉਹ ਵੀ ਬਹੁਤ ਜ਼ਿਆਦਾ ਫਰਕ ਆ, ਸੌ ਰੁਪਏ ਦੀ ਵੀ ਪਈ ਆ ਉਹ।
ਸਮਰਸੀਬਲ ਕਹਿੰਦੇ ਆ ਉਹਨੂੰ ਛੋਟਾ। ਹਾਂ ਬਾਈ ਸੌ ਦਾ ਤੁਸੀਂ ਬਾਹਲਾ ਕਹਿਤਾ, ਉਹ ਤਾਂ ਅੱਸੀ ਰੁਪਈਆਂ ਦੀ ਵੀ ਪਈ ਹੈ।
ਹਾਂ ਹਾਂ, ਉਹਦੀ ਵੀ ਕਪੈਸਿਟੀ ਹੁੰਦੀ ਆ ਨਾ ਵੀ ਕਿੰਨੇ ਘੰਟੇ ਦੇ ਵਿੱਚ ਕਿੰਨੇ ਲੀਟਰ ਉਹ ਕਰਦੀ ਹੈਗੀ,
ਹਾਂ ਹਾਂਜੀ ਹਾਂਜੀ ਹਾਂਜੀ, ਹਰੇਕ ਚੀਜ਼ ਦੀ ਬਾਈ ਉਹਦੀ ਉਹਨਾਂ ਨੇ ਪਹਿਲਾਂ ਕੱਢ ਕੇ ਬਣਾਈ ਹੁੰਦੀ ਹੈ।
ਤੇ ਉਹ ਬਾਈ ਪੰਦਰਾਂ ਸੌ ਰੁਪਏ ਤੱਕ ਵੀ ਪਈ ਆ।
ਪਈ ਹੈ ਬਾਈ ਪੰਦਰਾਂ ਸੌ ਦੀ।
ਹਾਂ, ਉਹ ਪੰਦਰਾਂ ਸੌ ਲੀਟਰ ਇੱਕ ਘੰਟੇ ਦਾ ਪਾਣੀ ਅੱਪ ਕਰਦੀ ਆ।
ਉਹਦੇ 'ਚ ਕੀ ਗੱਲ ਆ ਤੁਹਾਨੂੰ ਮੈਂ ਦੱਸਦਾ, ਜਿਹੜਾ ਹੁਣ ਆਪਣਾ ਲੌਂਗ ਬਾਡੀ ਵਾਲਾ ਕੂਲਰ ਆਉਂਦਾ ਬਾਈ ਵੱਡਾ ਬਾਰਾਂ ਇੰਚੀ ਐਗਜ਼ਾਸਟ ਵਾਲਾ, ਉਹਦੇ 'ਚ ਕਈਆਂ ਦੇ ਤਾਂ ਦੋ ਪੰਪ ਲੱਗੇ ਹੁੰਦੇ ਆ।
ਠੀਕ ਹੈ ਬਈ, ਠੀਕ ਹੈ ਜੀ।
ਜਿਵੇਂ ਆਪਣਾ ਪੰਪ ਖਰਾਬ ਹੋ ਜਾਂਦਾ, ਆਪਾਂ ਕਹਿੰਦੇ ਨੇ ਵੀ ਪੰਪ ਆਪਾਂ ਪਿੰਡ 'ਚੋਂ ਲੈ ਲਿਆ, ਆਪਾਂ ਉਹੀ ਇੱਕ ਸੌ ਵੀਹ ਰੁਪਏ ਵਾਲਾ ਡੇਢ ਸੌ ਵਾਲਾ ਪੰਪ ਲਿਆ ਕੇ ਲਾ ਦਿੰਦੇ
ਹਾਂਜੀ ਹਾਂਜੀ, ਬਿਲਕੁਲ। ਆਪਾਂ ਨੂੰ ਤਾਂ ਐਂ ਵੀ ਪੰਪ ਤਾਂ ਪੰਪ ਹੀ ਹੈ।
ਹਾਂ ਵੀ ਪੰਪ ਹੀ ਹੈ, ਪਰ ਇੱਕ ਪਾਸੇ ਉਹਦੇ ਬਰਾਬਰ ਪੰਜ ਸੌ ਦਾ ਪੰਪ ਅਗਲਾ ਕਹਿੰਦਾ, ਉਹ ਸਾਈਜ਼ ਦੇ ਵਿੱਚ ਵੀ ਦੁੱਗਣਾ ਤਿੱਗਣਾ ਹੁੰਦਾ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ।
ਉਹਦੇ ਵਿੱਚ ਫਰਕ ਇਕੱਲਾ ਸਾਈਜ਼ ਦਾ ਨਹੀਂ ਹੁੰਦਾ ਬਾਈ, ਉਹਦੇ ਵਿਚਲੇ ਮਟੀਰੀਅਲ ਦਾ ਫਰਕ ਵੀ ਹੁੰਦਾਗਾ।
ਹਾਂਜੀ ਹਾਂਜੀ,
ਉਹਨੇ ਪਾਣੀ ਚੜਾਉਣ ਦੀ ਉਹਦੀ ਕਪੈਸਿਟੀ ਵੱਧ ਹੁੰਦੀ ਹੈ ਵੀ ਵੱਧ ਹਾਈਟ ਤੇ ਪਾਣੀ ਚੜਾਊ। ਦੂਜੀ ਗੱਲ, ਸ਼ਾਮ ਨੂੰ ਜਦੋਂ ਕੂਲਰ ਵਗੈਰਾ ਅਸੀਂ ਚੱਲਦੇ ਆ, ਵੋਲਟੇਜ ਘੱਟ ਜਾਂਦੀ ਹੈ।
ਬਿਲਕੁਲ ਬਿਲਕੁਲ।
ਅਕਸਰ ਸਾਡੇ ਕੋਲੇ ਬਹੁਤ ਕੰਪਲੇਂਟ ਆਉਂਦੀ ਹੈ ਬਾਈ, ਦਿਨੇ ਤਾਂ ਯਾਰ ਸਾਡਾ ਕੂਲਰ ਪੰਪ ਪਾਣੀ ਚੱਕੀ ਜਾਂਦਾ, ਹੱਥ ਨੇ ਬਾਈ ਸਾਡਾ ਪੱਖਾ ਤਾਂ ਹੌਲੀ ਹੌਲੀ ਚੱਲਦਾ ਤੇ ਜਿਹੜਾ ਪੰਪ ਆ ਉਹ ਪਾਣੀ ਚੜਾਉਣੋਂ ਹਟ ਜਾਂਦਾ।
ਹੂੰ ਹੂੰ, ਬਿਲਕੁਲ ਜੀ।
ਉਹਦੇ 'ਚ ਬਾਈ ਇਹੀ ਫਰਕ ਹੁੰਦਾ। ਹੁਣ ਇੱਕ ਪਾਸੇ ਪੰਜ ਸੌ ਵਾਲਾ ਪੰਪ ਹੈ ਤੇ ਇੱਕ ਪਾਸੇ ਬਾਈ ਆਪਣਾ ਡੇਢ ਸੌ ਵਾਲਾ, ਉਹਦਾ ਜਿੰਨਾ ਕੁ ਮਾਜਨਾ ਉਹਨਾਂ ਕੋਲ ਚੜਾਈ ਜਾਊ, ਜਦੋਂ ਚੱਕਰ ਘਟ ਗਏ, ਵੋਲਟੇਜ ਘਟ ਗਈ, ਉੱਥੋਂ ਤੱਕ ਲੌਂਗ ਬਾਡੀ ਦੇ ਕੂਲਰ 'ਚ ਪਾਣੀ ਨਹੀਂ ਜਾਂਦਾ, ਥੱਲੇ ਹੀ ਮੁੜ ਪੈਂਦਾ।
ਹਾਂਜੀ, ਬਿਲਕੁਲ, ਹਾਂ, ਬਿਲਕੁਲ
ਇਸ ਕਰਕੇ ਵੀ ਇਹੀ ਗੱਲ ਹੈ, ਜਦੋਂ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ ਜਿਹੜੇ
ਬਿਲਕੁਲ। ਇਹ ਆਪਾਂ ਹਨਾ ਵੀ ਕੀ ਹੈ ਵੀ ਗਰਮੀ ਤੋਂ ਦੁਖੀ ਹੋ ਕੇ ਪੈਸੇ ਤਾਂ ਲਾ ਦਿੰਦੇ ਆ ਇਹੋ ਜਿਹੀਆਂ ਚੀਜ਼ਾਂ ਤੇ, ਦੇਖੋ ਦੇਖ ਇੱਕ ਤਾਂ ਭੇਡ ਚਾਲ ਹੈਗੀ ਇਹ, ਬਾਕੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ, ਪੈਸੇ ਆਪਣੇ ਖਰਾਬ ਹੁੰਦੇ ਆ, ਨਾ ਇਹ ਵਾਪਸ ਹੋਣ ਨਾ ਇਹ ਰਿਪੇਅਰ ਹੋਣ।
ਉਹੀ ਤਾਂ ਗੱਲ। ਹਾਂ ਹਾਂ, ਆਹ ਦੇਖੋ ਬਾਈ, ਹੁਣ ਬਾਈ ਨੇ ਯਾਰ ਮੇਰੀ ਗੱਲ ਸੁਣੋ, ਬਾਈ ਨੇ ਇਹਦੇ ਤੇ ਪੈਸੇ ਲਾਤੇ ਹਨਾ, ਇਹਦੇ ਤੇ ਬਾਈ ਕਹਿੰਦਾ ਮੈਂ ਬਾਰਾਂ ਤੇਰਾਂ ਸੌ ਰੁਪਿਆ ਲਾਤਾ।
ਬਿਲਕੁਲ, ਦੋ ਦਿਹਾੜੀਆਂ ਲੱਗ ਗਈਆਂ ਸਮਝ ਲਓ।
ਹੁਣ ਆਹ ਹਰੇਕ ਅੱਜ ਕੱਲ ਕੋਈ ਜਿਹੜਾ ਕੰਮ ਵਾਲਾ ਮਿਹਨਤੀ ਬੰਦਾ ਦੇਖੋ ਕਿੰਨੀ ਮਹਿੰਗਾਈ ਕਿੱਥੇ ਪਹੁੰਚੀ ਪਈ ਆ।
ਹਾਂ, ਬਿਲਕੁਲ।
ਕੋਈ ਹੁਣ ਐ ਤਾਂ ਹੈ ਨਹੀਂ ਵੀ ਜਿਹੜਾ ਦੋ ਨੰਬਰ ਵਾਲਾ ਉਹ ਤੈਨੂੰ ਲੈਂਦੇ ਨਹੀਂ ਆਪਣੇ ਵਰਗੇ, ਜਿਹੜਾ ਕੋਈ ਮਿਹਨਤੀ ਬੰਦਾ ਚਲੋ ਕੋਈ ਦੇਖ ਕੇ ਜਾਂ ਘਰੋਂ ਬੱਚੇ ਦੇਖ ਲੈਂਦੇ ਆ, ਵੀ ਆਹ ਚੀਜ਼ ਆਪਾਂ ਹਰੇਕ ਕੋਲੇ ਮੋਬਾਈਲ ਹੈ, ਨੈੱਟ ਦਾ ਜ਼ਮਾਨਾ।
ਹਾਂ, ਬਿਲਕੁਲ, ਇਹ ਡੰਗ ਸਾਰਨ ਵਾਸਤੇ ਹੀ ਲੈਂਦਾ ਨਾ ਅਗਲਾ ਵੀ।
ਹਾਂ, ਅਗਲਾ ਕਹਿੰਦਾ ਚੱਲ ਯਾਰ ਵੀ ਡੰਗ ਲਾ ਲਾਂਗੇ, ਦੋ ਮਿੰਟ ਰੋਟੀ ਪਾਣੀ ਪਕਾਉਣਾ ਕਿਚਨ ਦੇ ਵਿੱਚ, ਦਸ ਮਿੰਟ ਸਕੂਨ ਨਾਲ ਬਹਿ ਜਾਂਗੇ, ਉੱਥੇ ਲਾ ਲਾਂਗੇ।
ਹਾਂ ਹਾਂ, ਉੱਥੇ ਲਾ ਲਾਂਗੇ, ਹਾਂ ਬਿਲਕੁਲ।
ਪਰ ਦੇਖੋ ਹੁਣ ਇਹਦਾ ਕੀ ਹੱਲ ਹੋਇਆ, ਜੇ ਮੰਨ ਕੇ ਚਲੋ ਆਪਾਂ ਕਿਸੇ ਦੁਕਾਨ ਤੋਂ ਸਾਢੇ ਸੱਤ ਸੌ ਦੀ ਏਪੀ ਜਾਂ ਕੋਈ ਪੱਖਾ ਲੈਤਾ ਹੁੰਦਾ, ਇਹਦੇ 'ਚ ਫਲਟ ਪੈ ਜਾਂਦਾ, ਆਪਾਂ ਉਹਦੇ ਪੈਰਾਂ 'ਚ ਮਾਰਦੇ ਜਾ ਕੇ ਵੀ ਬਈ ਯਾਰ ਆਹ ਸਾਡੇ ਕੰਮ ਨਹੀਂ ਆਉਂਦਾ, ਮੋੜ ਲਾ।
ਹਾਂ ਬਿਲਕੁਲ। ਬਾਕੀ ਉਹ ਰਿਪੇਅਰੇਬਲ ਆ, ਜੇ ਮੰਨ ਲਓ ਦੋ ਸਾਲ ਬਾਅਦ ਉਹਦੀ ਮੋਟਰ ਵੀ ਖਰਾਬ ਹੁੰਦੀ ਹੈ, ਤਿੰਨ ਸੌ ਰੁਪਏ ਦੀ ਮੋਟਰ ਪੈ ਜਾਂਦੀ ਆ ਉਹ ਚ।
ਹਾਂ, ਹੁਣ ਬਾਈ ਆਪਾਂ ਬਾਰਾਂ ਤੇਰਾਂ ਹਾਂ ਬਾਰਾਂ ਤੇਰਾਂ ਸੌ ਰੁਪਇਆ ਲਾ ਕੇ ਇਹ ਆਪਣਾ ਖੂਹ 'ਚ ਗਿਆ, ਨਾ ਤਾਂ ਹੁਣ ਇਹਨੂੰ ਆਪਾਂ ਮੋੜਨ ਜੋਗਰੇ ਆ, ਨਾ ਹੀ ਆਪਾਂ ਕਿਸੇ ਨੂੰ ਹੋਰ ਦੇ ਸਕਦੇ ਆ ਯਾਰ ਵੀ ਤੂੰ ਘੱਟ ਵੱਧ ਕਰਕੇ ਲੈ ਲੈ ਯਾਰ ਵੀ ਤੇਰੇ ਕੰਮ ਆਜੂ।
ਹਾਂ ਬਿਲਕੁਲ।
ਕਿਉਂ ਬਾਈ ਅਗਲਾ ਆਖੂ ਜਦੋਂ ਤੁਹਾਡੇ ਕੰਮ ਨਹੀਂ ਆਇਆ ਬਾਈ ਸਾਡੇ ਕੀ ਕੰਮ ਆਊ ਯਾਰ ਇਹ, ਹੈਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਉਸ ਕਰਕੇ ਦੁਬਾਰੇ ਫੇਰ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿੰਦੇ ਆ ਵੀ ਬਾਈ ਇਹ ਸਾਰੀਆਂ ਪੇਡ ਪ੍ਰਮੋਸ਼ਨਾਂ ਤੇ ਚਾਲਾਂ ਹੁੰਦੀਆਂ ਕੰਪਨੀਆਂ ਦੀਆਂ।
ਹੂੰ ਹੂੰ
ਜਿਹੜੀ ਵੀ ਚੀਜ਼ ਲੈਣੀ ਆ ਪੂਰੀ ਜਾਂਚ ਪੜਤਾਲ ਕਰਕੇ ਕਿਸੇ ਦੀ ਰਾਏ ਲੈ ਕੇ ਲੈ ਲਓ, ਜ਼ਰੂਰੀ ਨਹੀਂ ਤੁਸੀਂ ਸਾਡੀ ਰਾਏ ਲੈਣੀ ਆ, ਕੋਈ ਤੁਹਾਡੇ ਨੇੜੇ ਕੋਈ ਮਿਸਤਰੀ ਕੋਈ ਭਾਈ ਹੋਰ ਵੀ ਹੋਊਗਾ।
ਬਿਲਕੁਲ, ਪੈਸੇ ਦੀ ਬਹੁਤ ਕੀਮਤ ਹੈ ਤੇ ਸੋਚ ਸਮਝ ਕੇ ਪੈਸਾ ਇਨਵੈਸਟ ਕਰੋ।
ਹਾਂ, ਹੁਣ ਮਸਾਂ ਬਾਈ ਪੈਸਾ ਬਣਦਾ ਹੈਗਾ, ਮਹਿੰਗਾਈ ਬਹੁਤ ਆ ਗਈ, ਸੌ ਸੌ ਰੁਪਈਆ ਮਸਾਂ ਬਣਦਾ ਹੈਗਾ, ਤੁਸੀਂ ਤਾਂ ਫੇਰ ਵੀ ਬਾਰਾਂ ਤੇਰਾਂ ਸੌ ਰੁਪਈਆ ਲਾਤਾ, ਵੀ ਚੈੱਕ ਕਰਕੇ ਲੈ ਲਓ ਵੀ ਤੁਹਾਡਾ ਫਾਇਦਾ ਵੀ ਹੋਵੇ, ਚੀਜ਼ ਤੁਹਾਡੇ ਕੰਮ ਆਵੇ।
ਹਾਂ ਬਿਲਕੁਲ, ਪਰ ਇੰਨੇ ਰੁਪਈਆਂ ਦੇ ਵਿੱਚ ਹੀ ਅਲਟਰਨੇਟਿਵ ਆਪਣੇ ਕੋਲੇ ਹੋਰ ਵੀ ਬਹੁਤ ਆ ਹਨਾ, ਵੀ ਇਹਦੀ ਥਾਂ ਤੇ ਆਪਾਂ ਕੋਈ ਵੱਡਾ ਪੱਖਾ ਵੀ ਲੈ ਸਕਦੇ ਸੀ, ਪੱਖੀ ਵੀ, ਪੱਖੀ ਨਾਲ ਤਾਂ ਸਗੋਂ ਦੀ ਘੱਟ ਚ ਸਰ ਜਾਂਦਾ ਆਪਾਂ ਨੂੰ ਹਨਾ।
ਹਾਂ ਮੈਂ ਹਾਂ ਉਹੀ ਗੱਲ ਕਰਦਾ ਨਾ ਬਾਈ, ਬਾਈ ਉਹੀ ਗੱਲ ਕਰਦਾ ਸਾਢੇ ਸੱਤ ਸੌ ਦੀ ਯਾਰ
ਬਿਲਕੁਲ, ਬਸ ਆਪਾਂ ਪੈ ਜਾਂਦੇ ਆ ਵੀ ਸ਼ੋਅ ਆ ਇਹਦੀ ਬਾਲੀ।
ਆਪਾਂ ਬਾਈ ਚਮਕ ਦਮਕ ਤੇ ਡੁੱਲ ਜਾਂਦੇ ਆ। ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਨਾ, ਜਿਹੜੀ ਚੀਜ਼ ਦੀ ਤੁਸੀਂ ਗਾਂ ਵਾਸਤੇ ਦੇਖ ਲਓ ਬਾਈ, ਜਿਹੜੀ ਕੋਈ ਵੀ ਚੀਜ਼ ਆਪਾਂ ਲੈਂਦੇ ਆ ਜਿਹਦੀ ਵੱਧ ਚਮਕ ਦਮਕ ਹੋਊਗੀ ਉਹਦਾ ਜਿਹੜਾ ਨੁਕਸਾਨ ਜ਼ਿਆਦਾ ਹੋਊਗਾ, ਤੇ ਜਿਹੜੀ ਚੀਜ਼ ਦੇ ਜ਼ਿਆਦਾ ਆਪਾਂ ਨੂੰ ਸੁੱਖ ਸਹੂਲਤ ਦੇਊਗੀ, ਫੀਚਰ ਵੱਧ ਹੋਣਗੇ, ਉਹਦੇ ਵੀ ਆਪਾਂ ਨੂੰ ਜਿਹੜੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਨੁਕਸਾਨ ਆ ਜਿਹੜੇ ਉਹ ਜ਼ਿਆਦਾ ਹੋਣਗੇ।
ਬਿਲਕੁਲ ਹਾਂ। ਹਾਂਜੀ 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 ਬਿਲਕੁਲ ਜੀ। ਚਲੋ ਆਪਣੀ ਵੀਡੀਓ ਹੁਣ ਕਾਫੀ ਲੰਬੀ ਹੋ ਚੁੱਕੀ ਹੈਗੀ ਤੇ ਵੀਡੀਓ ਨੂੰ ਆਪਾਂ ਬੰਦ ਕਰਦੇ ਹਾਂ।
ਹਾਂਜੀ ਹਾਂਜੀ
ਤੇ ਜਿਹੜੇ ਭਰਾ ਆਪਣੀਆਂ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਆਪਾਂ ਅਗਲੀ ਵੀਡੀਓ ਕਿਹੜੇ ਮੁੱਦੇ ਤੇ ਬਣਾਈਏ, ਕਿਹੜੀ ਤੁਹਾਨੂੰ ਜਾਣਕਾਰੀ ਚਾਹੀਦੀ ਆ।
ਹਾਂ,
ਕੋਸ਼ਿਸ਼ ਕਰਾਂਗੇ ਆਪਾਂ ਉਸੇ ਮੁੱਦੇ ਨੂੰ ਵੀਡੀਓ ਰਾਹੀਂ ਸਮ ਪੇਸ਼ ਕੀਤਾ ਜਾਵੇ।
ਆਪਾਂ ਤੁਹਾਨੂੰ ਜਾਣਕਾਰੀ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਤੇ ਹਾਂ ਬਿਲਕੁਲ, ਜਿਨ੍ਹਾਂ ਨੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹ ਭਰਾ ਬਣ ਕੇ ਕਰ ਲਿਓ, ਕਿਉਂਕਿ ਨਿੱਤ ਇਹੋ ਜਿਹੀਆਂ ਜਾਣਕਾਰੀਆਂ ਤੁਹਾਨੂੰ ਇਹਦੇ ਤੇ ਮਿਲਦੀਆਂ ਰਹਿਣਗੀਆਂ।
ਬਾਕੀ
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਡੀ ਦਿੱਤੀ ਹੋਈ ਜਾਣਕਾਰੀ ਕਿਸੇ ਦਾ ਫਾਇਦਾ ਕਰ ਸਕੇ।
ਹਾਂ, ਇੱਕ ਵਾਰੀ ਫੇਰ ਤੁਹਾਨੂੰ ਆਹ ਦੱਸਦੇ ਹਾਂ ਬਾਈ ਬਣ ਕੇ, ਜੇ ਕਿਸੇ ਨੇ ਇਹਦਾ ਆਰਡਰ ਪਾਇਆ ਤਾਂ ਉਹਦਾ ਵੀਰ ਕੈਂਸਲ ਕਰ ਲਓ, ਇਹਨਾਂ ਤੋਂ ਬਚੋ ਬਾਈ, ਇਹ ਸਭ ਲੁੱਟ ਦੇ ਸਾਧਨ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂਗਾ, ਆਪਣੇ ਇਹ ਚੀਜ਼ਾਂ ਕੋਈ ਕਾਮਯਾਬ ਨਹੀਂ, ਕੋਈ ਆਪਣੇ ਕੰਮ ਨਹੀਂ ਆਉਂਦੀਆਂ।
ਉਹ ਕੈਂਸਲ ਕਰ ਦਿਓ ਬਈ,
ਤੇ ਮੇਰਾ ਵੀਰ ਬਚੋ ਇਹਨਾਂ ਤੋਂ। ਉਹਦੀ ਥਾਂ ਤੇ ਤੁਸੀਂ ਸੱਤ ਵਾਲਾ ਪੱਖਾ ਲਾ ਲਓ, ਜੇ ਕਿਸੇ ਦੀ ਰਸੋਈ ਦੀ ਸੱਤ ਨੀਵੀਂ ਆ ਨਹੀਂ ਲੱਗਦਾ, ਚੱਕਵਾਂ ਪੱਖਾ ਲਾ ਲਓ। ਜੇ ਉਹਦੀ ਵੀ ਪ੍ਰਪੋਜ਼ਲ ਹੈ ਨਹੀਂ, ਤੁਸੀਂ ਬਾਈ ਏਪੀ ਜਿਹਨੂੰ ਕਹਿੰਦੇ ਆਪਾਂ ਪੱਖੀ ਕਹਿੰਦੇ ਆ ਟੰਗਣ ਵਾਲੀ, ਸਾਢੇ ਕੁ ਸੱਤ ਅੱਠ ਸੌ ਰੁਪਏ ਦੀ ਮੇਰਾ ਵੀਰ ਵਧੀਆ ਆ ਜਾਂਦੀ ਹੈ, ਤੁਸੀਂ ਉਹਨੂੰ ਲਾ ਕੇ ਉਹਦੇ ਨਾਲ ਤੁਸੀਂ ਆਪਦਾ ਜਿਹੜਾ ਡੰਗ ਆ ਉਹ ਲਾ ਸਕਦੇ ਹੋ।
ਛੋਟੀ ਪੱਖੀ। ਹਾਂਜੀ ਹਾਂਜੀ।
ਰਿਪੇਅਰੇਬਲ ਹੈ, ਗਰੰਟੀ ਵਾਰੰਟੀ ਵੀ ਹੁੰਦੀ ਹੈ। ਤੇ ਇਹਨਾਂ ਤੋਂ ਬਚੋ ਬਾਈ, ਇੰਨੀ ਕੁ ਤੁਹਾਨੂੰ ਇਹ ਦੱਸਣਾ ਹੀ ਜਾਣਕਾਰੀ ਦੇਣੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।